ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਇੱਕ ਵਾਰੀ ਫਿਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ ਹੈ। ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ। ਅੱਜ ਦਾ ਪ੍ਰੋਗਰਾਮ ਵੀ ਇੱਕ ਤੱਥਾਂ ਦੇ ਆਧਾਰਿਤ ਜੱਗ ਬੀਤੀ ਸਟੋਰੀ ਜਿਹੜੀ ਹੈ ਇੱਥੋਂ ਦੀ ਨਿਊਯਾਰਕ ਸ਼ਹਿਰ ਦੀ ਹੈ ਜਿੱਥੇ ਅਸੀਂ ਰਹਿੰਦੇ ਹਾਂ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਾਂਗਾ ਅਤੇ ਇੱਕ ਦੋ ਹੋਰ ਜਿਹੜੀਆਂ ਬੜੀਆਂ ਹੀ ਸੀਰੀਅਸ ਗੱਲਾਂ ਹਨ ਉਹ ਵੀ ਬੜੇ ਤੁਹਾਡੇ ਧਿਆਨ ਨਾਲ ਸੁਣਨ ਵਾਲੀਆਂ ਹਨ। कौन देता है उम्र भर का सहारा, कौन देता है उम्र भर का सहारा, लोग तो जनाजे में भी कंधे बदलते रहते हैं। खतरे के निशान से बहुत करीब बह रहा है उम्र का पानी, और वक्त की बरसात है जो थमने का नाम ही नहीं ले रही। ਸੋ ਅੱਜ ਮੈਂ ਗੱਲ ਸੁਣਾਉਣਾ, ਸਾਡੇ ਨਿਊਯਾਰਕ ਵਿੱਚ ਇੱਕ ਸਨ ਭਾਈ ਸਾਹਿਬ ਮੁਖਤਿਆਰ ਸਿੰਘ ਜੀ, ਉਹਨਾਂ ਦੀ ਉਮਰ 36 ਸਾਲ, ਇੱਥੇ ਰਹਿ ਰਹੇ ਸਨ। ਉਹ ਵੀ ਡਰਿੰਕ ਡਰੁੰਕ ਦੇ ਨਸ਼ੇ ਨੁਸ਼ੇ ਦੇ ਉੱਤੇ ਲੱਗ ਗਏ ਸਨ ਅਤੇ ਉਹਨਾਂ ਦਾ ਫੈਮਿਲੀ ਦੇ ਨਾਲ ਵੀ ਡਿਸਪਿਊਟ ਚੱਲ ਰਿਹਾ ਸੀ, ਉਹਨਾਂ ਦਾ ਡਿਵੋਰਸ ਜਿਹੜਾ ਸੀ ਚੱਲ ਰਿਹਾ ਸੀ। ਉਹ ਇੱਕ ਦਿਨ ਗੱਡੀ ਦੇ ਵਿੱਚ 121 ਸਟਰੀਟ, ਮੈਂ ਨਿਊਯਾਰਕ ਦੀ ਰਿਚਮੰਡ ਹਿੱਲ ਦੀ ਗੱਲ ਕਰ ਰਿਹਾ ਹਾਂ, 121 ਸਟਰੀਟ ਦੇ ਉੱਤੇ ਗੱਡੀ ਲਾ ਕੇ ਇੱਕ ਬਾਹਰ ਬੈਠੇ ਸਨ। ਠੰਡ ਬਹੁਤ ਸੀ। ਇਹ ਗੱਲ ਹੈ 4 ਜਨਵਰੀ 2026 ਦੀ। ਉਸ ਠੰਡ ਦੇ ਵਿੱਚ ਉਹ ਨਸ਼ੇ ਦੇ ਵਿੱਚ ਵੀ ਦੱਸਿਆ ਜਾਂਦਾ ਹੈ ਕਿ ਨਸ਼ੇ ਵਿੱਚ ਵੀ ਸਨ। ਉਸ ਠੰਡ ਨੂੰ ਨਾ ਸਹਾਰਦਿਆਂ ਹੋਇਆਂ ਉਹਨਾਂ ਦੀ ਉੱਥੇ ਡੈਥ ਹੋ ਗਈ। ਉਸ ਤੋਂ ਬਾਅਦ ਪੁਲਿਸ ਨੂੰ ਕਿਸੇ ਨੇ ਇਨਫੋਰਮ ਕੀਤਾ। ਪੁਲਿਸ ਵਾਲਿਆਂ ਨੇ ਜਾ ਕੇ ਜਦੋਂ ਦੇਖਿਆ ਅਤੇ ਉਹਨਾਂ ਨੇ ਆਈਡੀ ਊਈਡੀ ਉਹਦਾ ਸਾਰਾ ਚੈੱਕ ਕੀਤਾ। ਉਸਦੇ ਕੋਲ ਉਹਨਾਂ ਦੇ ਇੰਡੀਆ ਦੇ ਕੁਝ ਫੋਨ ਨੰਬਰ, ਉਹਨਾਂ ਦੇ ਪੇਰੈਂਟਸ ਦੇ ਨੰਬਰ ਸੀ, ਉਹ ਸੀ ਉਹ ਸਾਰੇ ਇਕੱਠੇ ਕਰਕੇ ਉਹਨਾਂ ਨੇ ਫਿਰ ਸਾਡੇ ਇੱਥੋਂ ਭਾਈਚਾਰੇ ਦੇ ਵਿੱਚ ਇੱਕ ਸਾਡੇ ਇੱਥੇ ਗਿਆਨੀ ਰਣਜੀਤ ਸਿੰਘ ਜੀ ਸੰਗੋਜਲਾ ਅਤੇ ਰਾਜਵਿੰਦਰ ਕੌਰ ਰੋਜ਼, ਡਾਕਟਰ ਰੋਜ਼, ਉਹਨਾਂ ਨੂੰ ਉਹਨਾਂ ਨੇ ਕਾਲ ਕੀਤੀ ਤੇ ਇੱਦਾਂ ਦਾ ਵੀ ਤੁਹਾਡੀ ਕਮਿਊਨਿਟੀ ਦਾ ਕੋਈ ਯੰਗ ਬੱਚਾ ਜਿਹੜਾ ਹੈ ਉਸ ਦੀ ਡੈਥ ਹੋਈ ਹੈ। ਉਹਨਾਂ ਨੇ ਜਦੋਂ ਉੱਥੇ ਜਾ ਕੇ ਦੇਖਿਆ ਤੇ ਉਹਨਾਂ ਦੇ ਫਾਦਰ ਨਾਲ, ਮਦਰ ਨਾਲ ਵੀ ਉਹਨਾਂ ਦੀ ਗੱਲਬਾਤ ਹੋ ਗਈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਡੈੱਡ ਬੋਡੀ ਸੀ, ਉਹਨਾਂ ਨੇ ਡੈੱਡ ਬੋਡੀ ਦੇ ਬਾਰੇ ਕਿਹਾ ਵੀ ਅਸੀਂ ਇਹਨਾਂ ਦਾ ਫਿਊਨਰਲ ਕਰਨਾ ਹੈ। ਸੋ ਡੈੱਡ ਬੋਡੀ ਦੇ ਫਿਊਨਰਲ ਦੇ ਲਈ ਦੋਨੇ ਗੁਰੂ ਘਰ, ਸਿੱਖ ਕਲਚਰ ਸੁਸਾਇਟੀ ਅਤੇ ਬਾਬਾ ਮੱਖਣ ਸ਼ਾਹ ਲਵਾਣਾ ਗੁਰੂ ਘਰ, ਇਹਨਾਂ ਨੇ ਆਪਣੇ ਵੱਲੋਂ ਜਿੰਨਾ ਵੀ ਖਰਚਾ ਹੋਏਗਾ ਇਹਨਾਂ ਦੋਨਾਂ ਨੇ ਉਹ ਯੋਗਦਾਨ ਪਾ ਕੇ ਉਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਤੁਸੀਂ ਫਿਊਨਰਲ ਕਰੋ ਜੇ ਇਹਨਾਂ ਦਾ ਕੋਈ ਨਹੀਂ ਹੈ ਇੱਥੇ। ਪਰ ਜਦੋਂ ਉਹ ਡੈੱਡ ਬੋਡੀ ਲੈਣ ਗਏ ਤਾਂ ਡੈੱਡ ਬੋਡੀ ਜਿਹੜੀ ਹੈ ਪਰਿਵਾਰ ਤੋਂ ਬਗੈਰ ਕਿਸੇ ਨੂੰ ਨਹੀਂ ਦਿੰਦੇ। ਸੋ ਡੈੱਡ ਬੋਡੀ ਜਿਹੜੀ ਹੈ ਉਹ ਹਮੇਸ਼ਾ ਇੱਥੇ ਆਪਣੀ ਉਸ ਦੀ ਪਤਨੀ ਨੂੰ ਜਾਂ ਉਸ ਦੀ ਮਾਂ ਹੋਵੇ, ਉਹਨਾਂ ਨੂੰ ਜਿਹੜੀ ਡੈੱਡ ਬੋਡੀ ਉਹ ਦੇ ਸਕਦੇ ਸਨ, ਕਿਉਂਕਿ ਉਹਨਾਂ ਦੀ ਮਾਤਾ ਤੇ ਇੰਡੀਆ ਪੰਜਾਬ ਬੈਠੇ ਸਨ। ਸੋ ਉਹਨਾਂ ਦੀ ਪਤਨੀ ਨੂੰ ਜਦੋਂ ਫੋਨ ਕੀਤਾ ਤੇ ਉਹਨਾਂ ਨੇ ਪਹਿਲਾਂ ਤਾਂ ਇਹੋ ਕਿਹਾ ਕਿ ਸਾਡੇ ਵੱਲੋਂ ਤੋਂ, ਮੇਰੇ ਵੱਲੋਂ ਤੋਂ ਮਰ ਚੁੱਕਾ ਹੈ, so I don't have any interest. ਉਹਨਾਂ ਨੇ ਗੱਲਬਾਤ ਰਾਹੀਂ ਉਹਨਾਂ ਨੂੰ ਨਾ ਕਰ ਦਿੱਤੀ। ਪਰ ਫਿਰ ਉਹਨਾਂ ਨੇ ਰਿਕੁਐਸਟ ਕਰਨ ਦੇ ਉੱਤੇ ਕਿਹਾ ਵੀ ਜੇ ਤੁਸੀਂ ਸਾਨੂੰ ਲਿਖ ਕੇ ਨਾ ਭੇਜੋਗੇ ਤੇ ਅਸੀਂ ਇਹਨਾਂ ਦਾ ਫਿਊਨਰਲ ਕਿੱਦਾਂ ਕਰਾਂਗੇ, ਇਸ ਕਰਕੇ ਜ਼ਰੂਰੀ ਚਾਹੀਦਾ ਹੈ। ਫਿਰ ਉਹਨਾਂ ਦੇ ਕਹਿਣ ਦੇ ਉੱਤੇ ਉਹਨਾਂ ਨੇ ਜਿਹੜੀ ਪਰਮਿਸ਼ਨ ਸੀ ਉਹਨਾਂ ਨੂੰ ਉਹਨਾਂ ਨੇ ਦੇ ਦਿੱਤੀ, ਕਿਉਂਕਿ ਅਜੇ ਉਹਨਾਂ ਦਾ ਡਾਈਵਰਸ ਨਹੀਂ ਸੀ ਹੋਇਆ, ਅਜੇ ਚੱਲ ਰਿਹਾ ਸੀ। ਤੇ ਬਾਅਦ ਦੇ ਵਿੱਚ ਉਹਨਾਂ ਨੇ ਉਹਨਾਂ ਦਾ ਜਿਹੜਾ ਸੀ ਸੰਸਕਾਰ ਜਿਹੜਾ ਸੀ ਉੱਥੋਂ ਉਹਨਾਂ ਨੇ ਕਰ ਦਿੱਤਾ ਦੋਨਾਂ ਗੁਰੂ ਘਰਾਂ ਦੀ ਹੈਲਪ ਦੇ ਨਾਲ, ਜੋ ਵੀ ਉਹਨਾਂ ਦਾ ਖਰਚਾ ਸੀ। ਸੋ ਇਹ ਗੱਲਾਂ ਜਿਹੜੀਆਂ ਹਨ ਕਿ ਆਪਾਂ ਜਦੋਂ ਕਦੇ ਵੀ ਕਈ ਵਾਰੀ ਕੋਈ ਘਰੇਲੂ ਪ੍ਰੋਬਲਮਾਂ ਦੇ ਕਰਕੇ ਕਈ ਲੋਕ ਨਸ਼ੇ 'ਚ ਲੱਗ ਜਾਂਦੇ ਹਨ ਜਾਂ ਹੋਰ ਕਿਸੇ ਕਾਰਨ ਕਰਕੇ, ਨਸ਼ਾ ਕੋਈ ਵੀ ਬਚਪਨ ਤੋਂ ਨਸ਼ੇੜੀ ਨਹੀਂ ਹੁੰਦਾ, ਕੋਈ ਨਾ ਕੋਈ ਕਾਰਨ ਹੁੰਦਾ ਹੈ, ਜਾਂ ਮਾੜੀ ਸੰਗਤ ਜਾਂ ਘਰ ਦੇ ਹਾਲਾਤ ਜਾਂ ਦੁਖੀ ਹੋ ਕੇ ਕਿਸੇ ਨਾਲ ਆਪਣੀ ਦਿਲ ਦੀ ਗੱਲ ਖੋਲ੍ਹ ਕੇ ਨਹੀਂ ਕਰਨੀ, ਆਪਣੇ ਆਪ ਨੂੰ ਅੰਦਰੋਂ ਘੁੱਟ-ਘੁੱਟ ਕੇ ਮਰ ਜਾਣਾ, ਨਸ਼ਿਆਂ ਵਿੱਚ ਆਪਣੀ ਜ਼ਿੰਦਗੀ ਬਰਬਾਦ ਕਰ ਲੈਣੀ। ਅਤੇ ਇਹ ਵੀ ਇੱਕ ਜ਼ਿੰਦਗੀ ਦਾ ਜਿਊਣ ਦਾ ਜਿਹੜਾ ਤੁਹਾਨੂੰ ਪੂਰਾ ਹੱਕ ਹੈ। ਜ਼ਿੰਦਗੀ ਨੂੰ ਕਿਸੇ ਇੱਕ ਜਾਂ ਦੋ ਜਾਂ ਚਾਰ ਬੰਦਿਆਂ ਦੇ ਧੋਖਾ ਦੇਣ ਦੇ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਨਾਲ ਉਹ ਖੇਡ ਜਾਵੋ, ਇਹ ਕੋਈ ਦਲੇਰੀ ਨਹੀਂ ਹੁੰਦੀ, ਇਹ ਇੱਕ ਬੁਜ਼ਦਿਲੀ ਹੁੰਦੀ ਹੈ। ਇਸ ਦੇ ਨਾਲ ਮੈਂ ਇੱਕ ਗੱਲ ਹੋਰ ਸ਼ੇਅਰ ਕਰਨੀ ਚਾਹਾਂਗਾ, ਇਹ ਅਪੀਲ ਹੈ। ਜਦੋਂ ਇੱਥੇ ਕਿਸੇ ਦੀ ਡੈਥ ਹੁੰਦੀ ਹੈ ਤਾਂ ਲੋਕ ਅਸਥੀਆਂ ਜਿਹੜੀਆਂ ਹਨ ਕੀਰਤਪੁਰ ਸਾਹਿਬ ਜਾਂ ਗੋਇੰਦਵਾਲ ਸਾਹਿਬ, ਜਿੱਥੇ ਜਿੱਥੇ ਵੀ ਜਾਂ ਹਰਿਦੁਆਰ, ਆਪਣੇ ਆਪਣੇ ਧਰਮ ਦੇ ਅਨੁਸਾਰ ਜਿੱਥੇ ਲੋਕ ਜਾਂਦੇ ਹਨ। ਪਰ ਕਈ ਲੋਕ ਇੱਥੋਂ ਨਹੀਂ ਜਾ ਸਕਦੇ। ਕਈ ਤੇ ਅੱਜ ਕੱਲ੍ਹ ਇੱਥੋਂ ਤੱਕ ਇੰਨਾ ਵੀ ਹੋ ਗਿਆ ਹੈ ਕਿ ਕਈ ਦੇ ਅੱਜ ਕੱਲ੍ਹ ਵੀਡੀਓ ਰਾਹੀਂ ਸੰਸਕਾਰ ਦੇਖ ਲੈਂਦੇ ਹਨ। ਉਹ ਤੇ ਮਨੁੱਖਤਾ ਮਰਦੀ ਜਾ ਰਹੀ ਹੈ। ਜੇ ਮੈਂ ਕਹਿ ਦਵਾਂ ਕਈ ਕੇਸਾਂ ਦੇ ਵਿੱਚ ਤੇ ਇੰਡੀਆ ਮਾਂ ਪਿਓ ਮਰ ਜਾਂਦੇ ਹਨ ਤਾਂ ਵੀ ਵੀਡੀਓ ਦੇ ਉੱਤੇ ਕਰਦੇ ਹਨ। ਕਈ ਵਾਰੀ ਦੋ ਦੋ ਭਰਾ ਹੁੰਦੇ ਹਨ, ਉਹ ਕਹਿੰਦੇ ਹਨ ਇੱਕ ਵਾਰੀ ਮੈਂ ਜਾਵਾਂਗਾ, ਦੂਜੀ ਵਾਰੀ ਤੂੰ ਜਾਵੀਂ। ਇੱਦਾਂ ਦੀਆਂ ਸਾਨੂੰ ਬੜੀਆਂ ਕਾਲ ਆਉਂਦੀਆਂ, ਬੜੀਆਂ ਉਦਾਹਰਨਾਂ ਮਿਲਦੀਆਂ ਹਨ, ਜਿਸ ਨੂੰ ਸੁਣ ਕੇ ਕਿ ਬੜਾ ਦੁੱਖ ਹੁੰਦਾ ਹੈ ਇਸ ਦਾ। ਅੱਛਾ, ਇਹ ਮੈਂ ਜਿਹੜੀ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਇੱਥੇ ਇਹਨਾਂ ਨੇ ਭਾਈ ਰਣਜੀਤ ਸਿੰਘ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਈਆਂ ਪੋਲੀਟੀਸ਼ੀਅਨ ਨਾਲ ਆਲੇ ਦੁਆਲੇ ਗੱਲਬਾਤ ਕਰਕੇ ਕਿ ਅਸਥੀਆਂ ਦੇ ਲਈ ਜਗ੍ਹਾ ਮਿਲ ਜਾਵੇ। ਇੱਕ ਅਸਥੀਆਂ ਲਈ ਜਗ੍ਹਾ ਇੱਥੇ ਲੱਭੀ ਸੀ, ਖਾਸ ਕਰਕੇ ਨਿਊਯਾਰਕ ਵਿੱਚ ਸਾਊਥ ਓਜ਼ਨ ਪਾਰਕ ਦੇ ਵਿੱਚ ਹੈਗਾ ਵੀ ਕ੍ਰੋਸਵੇ ਬੁਲੇਵਾਰਡ ਐਂਡ 165 ਐਵਨਿਊ ਦੇ ਉੱਤੇ। ਉੱਥੇ ਜਿੱਥੇ ਤੁਸੀਂ ਨਾ ਉੱਥੇ ਜਗ੍ਹਾ ਬਣੀ ਸੀ, ਉੱਥੇ ਤੁਸੀਂ ਫੁੱਲ ਤਾਰ ਸਕਦੇ ਸੀ। ਪਰ ਉੱਥੇ ਇੱਦਾਂ ਇਹ ਜਦੋਂ ਆਪਣੀ ਕਮਿਊਨਿਟੀ ਨਹੀਂ, ਦੂਸਰੇ ਵੀ ਲੋਕ ਉੱਥੇ ਫੁੱਲ ਤਾਰਨ ਕਈ ਜਾਂਦੇ ਸਨ, ਜਿੱਦਾਂ ਗਿਆਨਾਂ ਵਾਲੇ ਜਾਂ ਜਿਹੜੇ ਇਸ ਤਰ੍ਹਾਂ ਜਿਹੜੇ ਸੰਸਕਾਰ ਕਰਦੇ ਨੇ। ਉੱਥੇ ਲੋਕਾਂ ਨੇ ਹੋਰ ਕੰਮ ਸ਼ੁਰੂ ਕਰ ਦਿੱਤਾ। ਜਦੋਂ ਫੁੱਲ ਤਾਰਨ ਜਾਂਦੇ ਹਨ, ਤੁਹਾਨੂੰ ਇੱਕ ਡੱਬਾ ਮਿਲਦਾ ਹੈ, ਡੱਬੇ ਦੇ ਵਿੱਚ ਇੱਕ ਪਲਾਸਟਿਕ ਦਾ ਬੈਗ ਹੁੰਦਾ ਹੈ। ਪਲਾਸਟਿਕ ਦੇ ਬੈਗ ਵਿੱਚ ਉਹ ਅਸਥੀਆਂ ਹੁੰਦੀਆਂ ਹਨ। ਇੱਥੇ ਇੰਡੀਆ ਵਾਂਗੂ ਮਤਲਬ ਹੱਡੀਆਂ ਨਹੀਂ ਹੁੰਦੀਆਂ, ਉਹ ਬਿਲਕੁਲ ਜਿੱਦਾਂ ਆਪਾਂ ਕਹਿ ਦਈਏ ਕਿ ਐਸ਼ਿਸ਼ ਸੁਆਹ ਵਾਂਗੂ ਬਣਿਆ ਹੁੰਦਾ ਹੈ।
ਉਸ ਨੂੰ ਤੁਸੀਂ ਮੋਮਜਾਮੇ ਚੋਂ ਕੱਢ ਕੇ ਪਾਣੀ 'ਚ ਸੁੱਟਣਾ ਹੁੰਦਾ ਹੈ। ਪਰ ਆਪਣੇ ਲੋਕ ਉੱਥੇ ਜਾ ਕੇ, ਉੱਥੇ ਲੋਕ ਕਈ ਇੱਦਾਂ ਦੀ ਜਗ੍ਹਾ ਜਾ ਕੇ ਉੱਥੇ ਵਿੱਚ ਇਹ ਲਿਫਾਫਾ ਸੁੱਟ ਦਿੰਦੇ ਨੇ ਜਿਹੜਾ ਪਲਾਸਟਿਕ ਦਾ, ਜਿਹੜਾ ਕਦੇ ਗਲਦਾ ਨਹੀਂ ਗਾ। ਉਹਦੇ ਨਾਲ ਉੱਥੇ ਫੁੱਲ ਲੈ ਕੇ ਜਾਂਦੇ ਹਨ, ਫੁੱਲਾਂ ਦੇ ਗੁਲਦਸਤੇ ਵਿੱਚ ਸੁੱਟ ਦਿੰਦੇ ਨੇ। ਫਿਰ ਜਿਹੜੀ ਬਜ਼ੁਰਗਾਂ ਦੀਆਂ ਕੋਈ ਐਨਕਾਂ ਪਈਆਂ ਹੁੰਦੀਆਂ, ਉਹ ਵੀ ਵਿੱਚ ਸੁੱਟ ਦਿੰਦੇ ਨੇ। ਜੇ ਕੋਈ ਉਹਨਾਂ ਕੋਲ ਸੋਟੀ ਹੁੰਦੀ, ਉਹ ਵੀ ਵਿੱਚ ਸੁੱਟ ਦਿੰਦੇ ਹਨ। ਤਾਂ ਉਹ ਫਿਰ ਜਿਹੜਾ ਉੱਥੋਂ ਦਾ ਪੌਣ ਪਾਣੀ ਹੈ ਜਾਂ ਉੱਥੋਂ ਦਾ ਮਾਹੌਲ ਹੈ, ਉਸ ਨੂੰ ਵੀ ਫਿਰ ਉਹ ਮੈਂ ਕਹਿੰਦਾ ਕਿ ਉਸ ਨੂੰ ਗਲਤ ਕਰ ਦਿੰਦੇ ਹਨ, ਜੋ ਕਿ ਜਿਹੜਾ ਇੱਥੋਂ ਦੇ ਜੋ ਵੀ ਕਾਨੂੰਨ ਬਣੇ ਹਨ, ਜਿੱਦਾਂ ਉਹਨਾਂ ਨੇ ਤੁਹਾਨੂੰ ਜਗ੍ਹਾ ਦਿੱਤੀ ਸੀ, ਉਸ ਦੇ ਬਿਲਕੁਲ ਇਹ ਖਿਲਾਫ ਹੈ। ਕਦੇ ਵੀ ਤੁਸੀਂ ਉਸ ਤੇ ਸੰਸਕਾਰ ਤੋਂ ਬਾਅਦ ਜਦੋਂ ਉੱਥੇ ਫੁੱਲ ਉਤਾਰਨ ਜਾਂਦੇ ਜੇ, ਕਦੇ ਵੀ ਉੱਥੇ ਕੋਈ ਗੁਲਦਸਤਾ ਨਾ ਫੁੱਲਾਂ ਦਾ ਸੁੱਟੋ, ਨਾ ਕੋਈ ਐਨਕਾਂ ਸੁੱਟੋ, ਨਾ ਕੋਈ ਸੋਟੀ ਸੁੱਟੋ, ਨਾ ਕੋਈ ਡੱਬਾ, ਨਾ ਕੋਈ ਫਲਾਵਰ, ਨਾ ਕੋਈ ਗੱਤੇ ਦੇ ਡੱਬੇ ਸੁੱਟੋ। ਔਰ ਸਿਰਫ ਉਹ ਮੋਮਜਾਮੇ ਦੇ ਲਿਫਾਫੇ ਦੇ ਵਿੱਚੋਂ ਕੱਢ ਕੇ ਉਸ ਨੂੰ ਅਸਥੀਆਂ ਨੂੰ ਉੱਥੇ ਜਲ ਪ੍ਰਵਾਹ ਕਰਕੇ ਤੇ ਮਹਾਰਾਜ ਦਾ ਨਾਮ ਲੈ ਕੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਤੇ ਆਪਣੇ ਆਪਣੇ ਘਰੇ ਜਾਓ, ਮੰਦਰ ਜਾਓ, ਗੁਰਦੁਆਰਾ ਸਾਹਿਬ ਜਾਓ, ਜਿਹਨੂੰ ਜਿਹਨੂੰ ਤੁਸੀਂ ਮੰਨਦੇ ਹੋ ਉੱਥੇ ਜਾ ਕੇ ਤੁਸੀਂ ਇਹ ਕਰੋ। ਇਹ ਵੀ ਇੱਕ ਬੜੀ ਜ਼ਰੂਰੀ ਸੂਚਨਾ ਮੈਨੂੰ ਉਹਨਾਂ ਨੇ ਦੱਸਿਆ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ। ਸੋ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ, ਕਿਉਂਕਿ ਇਹ ਗੱਲਾਂ ਜਿਹੜੀਆਂ ਹਨ ਉਹ ਫਿਰ ਸਾਰੀ ਕਮਿਊਨਿਟੀ ਨੂੰ ਡੈਮੇਜ ਕਰਦੀਆਂ ਹਨ, ਕਿਉਂਕਿ ਮੁੜ ਕੇ ਹੌਲੀ ਹੌਲੀ ਜਿਹੜੇ ਲੋਕ ਉੱਥੇ ਨਹੀਂ ਜਾ ਸਕਦੇ, ਜਿਹੜੇ ਲੋਕ ਅਫੋਰਡ ਨਹੀਂ ਕਰਦੇ, ਜਿਹਨਾਂ ਲੋਕਾਂ ਕੋਲ ਪੇਪਰ ਨਹੀਂ ਹੈਗੇ, ਜੇ ਉਹਨਾਂ ਨੂੰ ਇੱਥੇ ਕਿਤੇ ਚਾਂਸ ਮਿਲ ਵੀ ਜਾਂਦਾ ਅਸਥੀਆਂ ਜਲ ਪ੍ਰਵਾਹ ਕਰਨ ਦਾ, ਇਹ ਵੀ ਆਪਾਂ ਆਪਣੇ ਹੱਥੋਂ ਨਾ ਕਿਤੇ ਗਵਾ ਲਈਏ। ਅਸੂਲਾਂ ਦੇ ਹਿਸਾਬ ਨਾਲ ਚੱਲੋ। ਉਹ ਤੇ ਕਿਤੇ ਵੀ ਨਹੀਂ ਕਹਿੰਦੇ ਤੁਹਾਨੂੰ ਕਿ ਆਪਾਂ ਉੱਥੇ ਕੀਰਤਪੁਰ ਸਾਹਿਬ ਵੀ ਜਾਂਦੇ ਹਾਂ, ਉੱਥੇ ਵੀ ਨਹੀਂ ਉਹ ਕਹਿੰਦੇ ਵੀ ਇੱਦਾਂ ਸਭ ਕੁਝ ਵਿੱਚ ਸੁੱਟ ਦਿਓ, ਉੱਥੇ ਵੀ ਇੱਦਾਂ ਹੀ ਆਪਾਂ ਜਲ ਪ੍ਰਵਾਹ ਕਰਨਾ, ਕਿਉਂਕਿ ਪਾਣੀ ਜਿਹੜਾ ਹੈ, ਪਾਣੀ ਦੇ ਵਿੱਚ ਜਦੋਂ ਇੱਦਾਂ ਦੀਆਂ ਆਪਾਂ ਚੀਜ਼ਾਂ ਸੁੱਟਾਂਗੇ, ਪਾਣੀ ਫਿਰ ਖਲੋ ਜਾਂਦਾ। ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਸਾਡਾ ਤੁਹਾਨੂੰ ਇੱਕ ਜ਼ਰੂਰੀ ਸੂਚਨਾ, ਇੱਕ ਐਡਵਾਈਜ਼। ਸੋ ਉਮੀਦ ਹੈ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋਵੋਗੇ ਤੇ ਇਹਨਾਂ ਗੱਲਾਂ ਵੱਲ ਬਹੁਤ ਛੇਤੀ ਤੁਸੀਂ ਧਿਆਨ ਦੇਣਾ ਸ਼ੁਰੂ ਕਰੋਗੇ ਤੇ ਅੱਗੇ ਤੋਂ ਤੁਸੀਂ ਇੱਦਾਂ ਦੀਆਂ ਜਿਹੜੀਆਂ ਕੋਈ ਵੀ ਗੱਲਾਂ ਜਿਹੜੀਆਂ ਸਾਡੀ ਕਮਿਊਨਿਟੀ ਦਾ ਡੈਮੇਜ ਕਰਦੀਆਂ ਹਨ, ਤੁਸੀਂ ਨਾ ਕਰੋਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਆਦਾਬ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।